ਝੰਡੇ ਕੱਢਤੇ, ਇਟਲੀ ਚ ਕੱਢਤੇ, ਕੈਨੇਡਾ, ਅਮਰੀਕਾ ਚ ਕੱਢਤੇ, ਤੇ ਆਪਦੇ ਪੰਜਾਬ 'ਚ ਸਾਡੇ ਝੰਡੇ ਹੀ ਪੱਟੇ ਜਾ ਰਹੇ ਨੇ। ਸਾਡਾ ਪਾਣੀ ਜਿਹਦੇ ਚੋਂ ਅੰਮ੍ਰਿਤ ਛਕਾਇਆ ਗਿਆ ਸੀ ਸਤਲੁਜ ਚੋਂ, ਉਹ ਜ਼ਹਿਰ ਬਣ ਗਿਆ, ਉਹ ਕੈਂਸਰ ਵੰਡ ਰਿਹਾ। ਇਹਨਾਂ ਸਰਕਾਰਾਂ ਨੇ ਪਰਮਿਸ਼ਨਾਂ ਦਿੱਤੀਆਂ। ਆ ਵਾਟਰ ਐਕਟ ਦੀ ਅਮੈਂਡਮੈਂਟ ਕਿਹਨੇ ਕੀਤੀ ਹੈ? ਸਾਡੀ ਚੁਣੀ ਸਰਕਾਰ ਨੇ। ਕਿੰਨੇ ਚਿਰ ਚ? ਪੰਜਾਂ ਮਿੰਟਾਂ 'ਚ ਬਿੱਲ ਪਾਸ ਹੋਇਆ, ਤੇ ਜਿਹੜਾ ਬੇਅਦਬੀ ਤੇ ਬਿੱਲ ਬਣ ਰਿਹਾ ਉਹਨੂੰ ਛੇ ਮਹੀਨੇ ਲਈ ਦੇਦਾ ਸਟੈਂਡਿੰਗ ਕਮੇਟੀ ਨੂੰ। ਡੋਮੀਸਾਈਲ ਦਾ ਅਸੀਂ ਰੌਲਾ ਪਾ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ, ਇਸ ਧਰਤੀ ਦੇ ਪੁੱਤਾਂ ਨੂੰ ਮਿਲਣ, ਉਹ ਨਹੀਂ ਦੇਣੀਆਂ, ਬਾਹਰਲਿਆਂ ਨੂੰ ਦੇਣਗੇ, ਨਾ ਕਾਨੂੰਨ ਬਣਾਉਣਗੇ। ਕਿਉਂ? ਕਿਉਂਕਿ ਦਿੱਲੀ ਤੋਂ ਫੈਸਲੇ ਆਉਂਦੇ ਨੇ। ਤਾਂ ਮੈਨੂੰ ਇਹ ਦੱਸੂਗੇ, ਇਹ ਦਿੱਲੀ ਇਹ ਤੋਂ ਪਹਿਲਾਂ ਵਾਲਿਆਂ ਦੀ ਸਰਕਾਰ ਵੇਲੇ ਨਹੀਂ ਸੀ? ਉਦੋਂ ਪਹਿਲੇ ਵਾਲਿਆਂ 'ਚ ਦਿੱਲੀ ਪਾਰਟਨਰ ਨਹੀਂ ਸੀ? ਇਹ ਵੋਟਾਂ ਸਾਡੀਆਂ ਲੈਂਦੇ ਨੇ, ਭੁਗਤਦੇ ਦਿੱਲੀ ਦੇ ਹੱਕ 'ਚ ਨੇ, ਕਾਨੂੰਨ ਬਾਹਰਲਿਆਂ ਲਈ ਬਣਾਉਂਦੇ ਨੇ।